ਜੀ।
ਹਾਂਜੀ ਸਰ।
ਐਸਡੀਐਮ ਸਾਹਿਬ।
ਜੀ ਸਰ।
ਕੀ ਸ਼ੁਭ ਨਾਮ?
ਗੁਰਮੀਤ ਸਿੰਘ।
ਖੋਲੋ, ਕੀ ਲੈਂਦਾ?
ਸਰ, ਇਹ ਜਿਹੜੀ ਰਿਪੋਰਟ ਮੰਗਵਾਈ ਸੀਗੀ ਸਰ ਨੇ ਕਿ ਉਪ ਚੋਣ ਦੇ ਦੌਰਾਨ ਜਿਹੜੇ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਗੁਰੂ ਸਾਹਿਬਾਨ ਦੀ ਤਸਵੀਰ ਜਿਹੜੀ ਧਾਰਮਿਕ ਭਾਵਨਾ ਠੇਸ, ਉਹਦੇ ਸੰਬੰਧ ਚ ਰਿਪੋਰਟ ਹੈਗੀ ਹੈ ਜੀ।
ਤਸਵੀਰ ਵਾਲਾ ਮਾਮਲਾ ਹੈ?
ਜੀ ਸਰ।
ਬਾਜਵਾ ਜੀ ਵਾਲਾ?
ਜੀ ਸਰ।
ਦਿਖਾ। ਚੋਣ ਪ੍ਰਚਾਰ ਦੌਰਾਨ ਤਸਵੀਰ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ, ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਕਰਨ ਸੰਬੰਧੀ। ਮਾਣਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਚੋਣ ਪ੍ਰਚਾਰ ਦੌਰਾਨ ਕੋਈ ਵੀ ਉਮੀਦਵਾਰ ਧਰਮ ਦੇ ਨਾਮ ਤੇ ਵੋਟਾਂ ਨਹੀਂ ਮੰਗ ਸਕਦਾ ਤੇ ਨਾ ਹੀ ਚੋਣ ਪ੍ਰਚਾਰ ਦੌਰਾਨ ਧਾਰਮਿਕ ਮਹਾਂਪੁਰਸ਼ਾਂ ਦੀ ਫੋਟੋਆਂ ਦਾ ਸਹਾਰਾ ਲੈ ਸਕਦਾ। ਅਜਿਹੇ ਵਿੱਚ ਕਾਂਗਰਸ ਪਾਰਟੀ ਵੱਲੋਂ ਅਜਿਹਾ ਕਰਕੇ ਚੋਣ ਜਾਬਤੇ ਦੀ ਉਲੰਘਣਾ ਕੀਤੀ ਗਈ ਹੈ। ਓਕੇ। ਪੱਤਰ ਨੰਬਰ ਇੰਨਾ, ਮਾਣਯੋਗ ਡਿਪਟੀ ਕਮਿਸ਼ਨਰ ਰਿਪੋਰਟ ਭੇਜੀ ਸੀ, ਗਤੀਵਿਧੀ ਚੋਣ ਜਾਬਤੇ ਦੀ ਉਲੰਘਣਾ ਹੈ, ਜਿਸ ਦੇ ਆਧਾਰ ਤੇ ਡਿਪਟੀ ਕਮਿਸ਼ਨਰ ਤਰਨਤਾਰਨ ਨੇ ਮੁੱਖ ਚੋਣ ਅਫਸਰ ਪੰਜਾਬ ਨੂੰ, ਯਾਨੀ ਕਿ ਤੁਸੀਂ ਰਿਪੋਰਟ ਭੇਜੀ ਜੀ ਜ਼ਿਲ੍ਹਾ ਚੋਣ ਅਫਸਰ ਨੂੰ।
ਜੀ ਸਰ।
ਅੱਗੇ ਗਈ ਚੀਫ ਇਲੈਕਸ਼ਨ ਕਮਿਸ਼ਨਰ ਪੰਜਾਬ ਨੂੰ।
ਜੀ ਸਰ।
ਚੀਫ ਇਲੈਕਸ਼ਨ ਕਮਿਸ਼ਨਰ ਕਹਿੰਦੇ, ਕੀ ਕਹਿੰਦੇ ਆ?
ਜੀ ਸਰ।
ਕੀ ਕਹਿੰਦੇ ਆ?
Chief election officer.
Chief election officer, CEO ਹੈ। ਤਰਨਤਾਰਨ ਨੂੰ ਹਦਾਇਤ ਕੀਤੀ ਗਈ। ਮੁੱਖ ਚੋਣ ਅਫਸਰ।
Chief Electoral Officer Punjab sir.
Chief electoral officer.
ਜੀ ਸਰ।
ਉਮੀਦਵਾਰ ਨੂੰ ਤਾੜਨਾ ਕੀਤੀ ਹੈ ਤੇ ਮੰਨ ਲਿਆ ਵੀ ਚੋਣ ਜਾਬਤੇ ਦੀ ਉਲੰਘਣਾ ਹੋਈ ਹੈ। ਇਲੈਕਸ਼ਨ ਕਮਿਸ਼ਨ ਦੇ ਕੋਲ ਇਦਾਂ ਦਾ ਕੋਈ ਉਹ ਨਹੀਂ ਹੁੰਦਾ ਹੈਗਾ ਕਿ ਦਲਿਤ ਮਹਾਂਪੁਰਸ਼ਾਂ ਦੀ ਤਸਵੀਰ ਜਿਹੜੀ ਵਰਤੀ ਗਈ ਆ, ਉਹਦੇ ਨਾਲ ਲੋਕ ਭਾਵਨਾਵਾਂ ਦੀ ਜਿਹੜੀ ਹੈਗੀ ਆ ਔਰ ਉਹ ਉੱਪਰ ਲੀਡਰ ਲਾਤੇ ਦੁਨਿਆਵੀ ਬੰਦੇ, ਇਦਾਂ ਦਾ ਕੋਈ ਨਹੀਂ ਹੁੰਦਾ ਵੀ ਇਹਦੇ ਨਾਲ ਐਸਸੀ, ਜਿਹੜੇ ਅਨੁਸੂਚਿਤ ਜਾਤੀ ਵਰਗ ਆ, ਉਹਦੀ ਕੋਈ ਉਲੰਘਣਾ ਹੋਈ, ਇਦਾਂ ਦਾ ਕੁਝ ਨਹੀਂ ਬਣਦਾ ਹੈ?
ਨਹੀਂ ਸਰ, ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਇਹ ਇੱਕ ਪੋਲੀਟੀਕਲ ਪਾਰਟੀ ਤੇ ਜਿਹੜੀ ਆਪਣੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵਿੱਚ ਇੱਕ ਜਿਹੜੇ ਨੋਰਮਸ ਹੈਗੇ ਆ, ਤੇ ਇਹ ਮਤਲਬ ਇਹਦੇ ਕੋਈ ਰੂਲਸ ਜਾਂ ਐਕਟ ਨਹੀਂ ਹੈ।
ਲਿਖਿਆ ਨਹੀਂ ਕਿਤੇ ਵੀ ਮਾਡਲ ਕੋਡ ਕੰਡਕਟ?
ਰੂਲ ਜਾਂ ਐਕਟ ਨਹੀਂ ਹੈ ਕੋਈ ਇਹ। ਹਾਂ। ਇਹ ਮਤਲਬ ਮਿਊਚੁਅਲ ਅੰਡਰਸਟੈਂਡਿੰਗ ਹੈਗੀ ਆ ਕਿ ਕੋਈ ਜਿਹੜੀਆਂ ਪੋਲੀਟੀਕਲ ਪਾਰਟੀਆਂ ਨਾਲ ਜਦੋਂ ਇਲੈਕਸ਼ਨ ਹੋਣੀ ਹੈਗੀ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਸ ਲੈਵਲ ਦੀ ਵਾਇਓਲੇਸ਼ਨ ਨਾ ਕੀਤੀ ਜਾਵੇ ਕਿ ਜਿਹਦਾ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੋਵੇ। ਤੇ ਉਹਦੇ ਵਿੱਚ ਇਹ ਹੈ ਕਿ ਜੇ ਕੋਈ ਉਲੰਘਣਾ ਕਰਦਾ ਤੇ ਮਾਨਯੋਗ ਕਮਿਸ਼ਨ ਉਹਨਾਂ ਨੂੰ ਤਾੜਨਾ ਵੀ ਕਰ ਸਕਦਾ। ਹਾਂ। ਇਹਦੇ ਵਿੱਚ ਅਸੀਂ ਨੋਟਿਸ ਜਾਰੀ ਕੀਤਾ ਸੀਗਾ ਸਰ, ਜਦੋਂ ਸਾਡੇ ਧਿਆਨ ਚ ਆਇਆ। ਹਾਂ। ਸਾਡੇ ਇੱਕ MCMC team ਹੁੰਦੀ ਹੈਗੀ ਆ। ਹਾਂ। ਤੇ ਉਹਦੇ ਕੋਲੋਂ ਜਿਹੜੀ ਜਦੋਂ ਕੋਈ ਅਖਬਾਰ 'ਚ ਨਿਊਜ਼ ਜਾਂ ਕੋਈ ਫੋਟੋਆਂ ਵਾਲੀ ਕੋਈ ਮੈਟਰ ਬਣਦਾ, ਤੇ ਉਹਦੇ 'ਚ ਅਸੀਂ ਰਿਪੋਰਟ ਲੈਂਦੇ ਆ। ਹਾਂ। ਤੇ ਉਹਨਾਂ ਨੇ ਰਿਪੋਰਟ ਕਰਤੀ ਸੀ ਕਿ ਸਾਨੂੰ ਕਿ ਇਹਨਾਂ ਨੇ ਵਾਇਓਲੇਸ਼ਨ ਕੀਤੀ ਹੈਗੀ ਆ। ਉਹਦੇ ਆਧਾਰ ਤੇ ਮਾਨਯੋਗ ਡਿਪਟੀ ਕਮਿਸ਼ਨਰ ਜੀ, ਸਰ।
ਤੁਸੀਂ ਵੀ ਲਿਖਤਾ ਵਾਇਓਲੇਸ਼ਨ ਕੀਤੀ, ਜ਼ਿਲ੍ਹਾ ਚੋਣ ਅਫਸਰ ਨੇ ਵੀ ਲਿਖਤਾ ਵਾਇਓਲੇਸ਼ਨ ਕੀਤੀ ਔਰ ਚੋਣ ਕਮਿਸ਼ਨ ਨੇ ਵੀ ਮੰਨ ਲਿਆ ਕਿ ਵਾਇਓਲੇਸ਼ਨ ਹੋਈ।
ਜੀ ਸਰ।
ਤੇ ਸਰ, ਕਮਿਸ਼ਨ ਇਹ ਹੁੰਦਾ ਕਿ ਜੇ ਕੋਈ ਫਸਟ ਟਾਈਮ ਗਲਤੀ ਕਰਦਾ ਤੇ ਉਹਨੂੰ ਤਾੜਨਾ ਕੀਤੀ ਜਾ ਸਕਦੀ ਹੈ, ਤੇ ਉਹ ਤਾੜਨਾ ਦਾ ਸਾਨੂੰ ਡਾਇਰੈਕਸ਼ਨ ਹੋ ਗਈ ਕਿ ਇਹਨਾਂ ਨੂੰ ਤੁਸੀਂ ਤਾੜਨਾ ਪੱਤਰ ਜਾਰੀ ਕੀਤਾ ਜਾਵੇ, ਉਹ ਸਾਡੇ ਦਫ਼ਤਰ ਵੱਲੋਂ ਕਰ ਦਿੱਤਾ ਗਿਆ।
ਤੁਸੀਂ ਜਿੱਦਾਂ ਸਾਡੇ ਵੱਲੋਂ ਚਿੱਠੀ ਗਈ ਸੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਤੁਸੀਂ ਇਹਨੂੰ ਪੂਰੀ ਪਾਰਟੀ ਵੱਲੋਂ ਮੰਨਿਆ ਗਿਆ ਵੀ ਕਾਂਗਰਸ ਪਾਰਟੀ ਵੱਲੋਂ ਤੇ ਆਗੂ ਸਾਹਿਬਾਨਾਂ।
ਜੀ ਸਰ। ਜੀ ਸਰ। ਬਿਲਕੁਲ। ਅਸੀਂ ਇਹਨਾਂ ਦੇ ਜਿਹੜਾ ਉਮੀਦਵਾਰ ਉਹਨੂੰ ਨੋਟਿਸ ਜਾਰੀ ਕੀਤਾ ਸੀ ਪਹਿਲਾਂ ਮੇਰੇ ਵੱਲੋਂ।
ਉਹਨਾਂ ਨੇ ਕੋਈ ਜਵਾਬ ਦਿੱਤਾ?
ਉਹਨਾਂ ਨੇ ਇਹੀ ਕਿਹਾ ਕਿ ਅਸੀਂ ਕੋਈ ਉਲੰਘਣਾ ਨਹੀਂ ਕੀਤੀ ਹੈਗੀ।
ਉਹਨਾਂ ਨੇ ਕਿਹਾ ਇਦਾਂ? ਉਹ ਲਿਆ ਹੈਗਾ ਲੈਟਰ ਲਿਆਂਦਾ?
ਉਹ ਹੈਗਾ ਸਰ ਵਿੱਚ।
ਦਿਓ। ਤੁਸੀਂ ਜਿਹੜੀ ਉਮੀਦਵਾਰ ਨੂੰ ਚਿੱਠੀ ਕੱਢੀ ਜਾਂ ਆਗੂਆਂ ਕਾਂਗਰਸ ਪਾਰਟੀ ਨੂੰ ਕੱਢੀ, ਉਹ ਵੀ ਦੇ ਦਿਓ ਮੈਨੂੰ।
ਜਿਹੜਾ ਨੋਟਿਸ ਜਾਰੀ ਕੀਤਾ ਜੀ। ਉਹ ਹੈਗਾ ਮੇਰੇ ਕੋਲ।
ਸਾਰੀ ਫਾਈਲ ਦਿਓ ਜੀ, ਮੇਰੇ ਕੋਲ ਜਮ੍ਹਾਂ ਕਰਾਓ ਇੱਕ ਵਾਰ।
ਆਹ ਜਿਹੜਾ ਮੇਰੇ ਵੱਲੋਂ ਨੋਟਿਸ ਸਪਸ਼ਟੀਕਰਨ ਮੰਗਿਆ ਜੀ ਉਹਨੂੰ। ਇਹ ਸਪਸ਼ਟੀਕਰਨ ਆਪਾਂ ਹਰ ਮੰਗਣਾ ਹੁੰਦਾ ਕਿਉਂਕਿ ਨੈਚੁਰਲ ਜਸਟਿਸ ਨੂੰ ਮੁੱਖ ਰੱਖਦੇ ਹੋਏ ਆਪਾਂ 24 ਆਵਰ ਦਾ ਟਾਈਮ ਦੇਣਾ ਹੁੰਦਾ।
ਕਰਨਵੀਰ ਸਿੰਘ। ਹਾਂ
ਕਈ ਵਾਰ ਬੰਦਾ ਕਹਿੰਦਾ ਕਿ ਨਹੀਂ ਜੀ, ਮੈਂ ਤੇ ਕੋਈ ਐਡਿਟ ਕੀਤਾ ਗਿਆ ਜਾਂ ਕੁਛ, ਇਸ ਕਰਕੇ ਅਸੀਂ ਨੋਟਿਸ ਜਾਰੀ ਕਰ ਦਿੰਦੇ ਹਾਂ।
ਹਾਂ
ਫਿਰ ਉਹ ਜੇ ਉਹਦਾ ਜਵਾਬ ਤਸੱਲੀ ਬਖਸ਼ ਨਹੀਂ ਪਾਇਆ ਜਾਂਦਾ ਤੇ ਫਿਰ ਅਸੀਂ ਕਾਰਵਾਈ ਕਰਦੇ ਹਾਂ।
ਹਾਂ
ਇਹ ਫਿਰ ਅਸੀਂ ਜਦੋਂ MCMC ਦੀ ਰਿਪੋਰਟ ਵੀ ਲਈ, ਉਹਦੇ 'ਚ ਉਹਨਾਂ ਨੇ ਦੱਸਤਾ ਕਿ ਵਾਇਓਲੇਸ਼ਨ ਹੈਗੀ ਆ, ਕਿਉਂਕਿ ਆਪਾਂ ਨਹੀਂ ਯੂਜ਼ ਕਰ ਸਕਦੇ
ਹਾਂ। ਇਹ ਪੱਤਰ ਤੁਸੀਂ ਬਾਜਵਾ ਜੀ ਨੂੰ ਕੱਢਿਆ ਆ ਨਾ? ਨਹੀਂ, ਸੌਰੀ, ਕਰਨਵੀਰ ਕੁਰਜ ਉਮੀਦਵਾਰ ਉਹ ਸੀ।
ਇਹ ਸਰ ਐਕਚੁਅਲੀ ਕਿਉਂਕਿ ਪਾਰਟੀ ਦੀ ਰੈਲੀ ਸੀਗੀ ਸਰ। ਜੀ ਸਰ।
ਬੁਰਜ ਸਾਹਿਬ। ਹਾਂ, ਇਹਦੇ 'ਚ ਜਦੋਂ ਇਦਾਂ ਉਲੰਘਣਾ ਹੁੰਦੀ ਆ, ਇਹਦੇ 'ਚ ਤੁਸੀਂ ਪੁਲਿਸ ਨੂੰ ਵੀ ਕੰਪਲੇਂਟ ਨਹੀਂ ਕਰ ਸਕਦੇ ਹੈਗੇ? ਇਲੈਕਸ਼ਨ ਕਮਿਸ਼ਨ ਇਹ ਕਹਿੰਦਾ ਬਈ ਗੜ੍ਹੀ ਸਾਹਿਬ, ਤੁਸੀਂ ਦਖਲਅੰਦਾਜ਼ੀ ਨਾ ਕਰੋ ਇਸ ਮੈਟਰ 'ਚ।
ਜੀ ਸਰ। ਜੀ।
ਜਦੋਂ ਦਲਿਤਾਂ ਮਹਾਂਪੁਰਸ਼ਾਂ ਦੀ ਫੋਟੋ ਲੱਗ ਰਹੀ ਆ, ਦਲਿਤ ਵਰਗ ਨੂੰ ਗਾਲੀ ਗਲੋਚ ਹੋ ਰਿਹਾ, ਫਿਰ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਕਿਆ ਉਹ ਸਾਨੂੰ ਰੋਕ ਸਕਦਾ?
ਜੀ ਸਰ। ਨਹੀਂ ਸਰ, ਇਹਦੇ 'ਚ ਐਕਚੁਅਲੀ ਜਿਹੜੀ ਆਪਾਂ ਇਲੈਕਸ਼ਨ ਦੇ ਦੌਰਾਨ RPA act ਜਿਹੜਾ ਹੈਗਾ 1951, ਉਹਦੇ ਵਿੱਚ ਰਹਿੰਦੇ ਹੋਏ ਹੀ ਆਪਾਂ ਜਿਹੜੀ ਕੋਈ ਕਾਰਵਾਈ ਕਰ ਸਕਦੇ ਆ।
ਹਾਂ ਹਾਂ
ਜਿੱਥੋਂ ਤੱਕ ਸਰ SC ST act ਦੀ ਹੈ ਗੱਲ, ਤਾਂ ਉਹਦੇ ਵਿੱਚ ਜੇ ਕੋਈ ਉਸ ਰਿਗਾਰਡਿੰਗ ਕੰਪਲੇਂਟ ਕਰ ਦੇਵੇ ਉੱਥੇ, ਤੇ ਪੁਲਿਸ ਦੇ ਅਲੱਗ ਤੌਰ ਤੇ ਉਹ ਪੁਲਿਸ ਵਿਭਾਗ ਵੱਲੋਂ ਕਾਰਵਾਈ ਕੀਤੀ ਜਾਣੀ ਉਹਦੇ ਵਿੱਚ।
ਹਾਂ।
ਇਹਦੇ 'ਚ ਜਿਹੜੀ model code of conduct the violation ਹੈਗੀ ਆ, ਉਹਦੇ ਵਿੱਚ ਆਪਾਂ ਮਤਲਬ ਜੇ ਸਾਨੂੰ ਪਤਾ ਲੱਗਦਾ ਕਿ ਵਾਇਓਲੇਸ਼ਨ ਹੋਈ, ਅਸੀਂ ਨੋਟਿਸ ਜਾਰੀ ਕਰਕੇ ਉਹਨੂੰ ਪੁੱਛਦੇ ਹਾਂ ਕਿ ਤੁਸੀਂ ਇਹ ਕਿਉਂ ਕੀਤਾ, ਕਿਉਂਕਿ ਇਹਦੇ ਵਿੱਚ ਕੁਝ ਜਿਹੜਾ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਆਪਾਂ ਧਰਮ ਦੇ ਨਾਂ ਤੇ ਜਾਂ ਕਾਸਟ ਦੇ ਨਾਂ ਤੇ ਵੋਟ ਨਹੀਂ ਲੈ ਸਕਦੇ। ਇਹਦੇ 'ਚ ਅਸੀਂ ਪਾਇਆ, ਇਹਦੇ ਵਿੱਚ ਇਹ ਹੈਗਾ ਕਿ ਫਸਟ ਟਾਈਮ ਉਹਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਜਾ ਸਕਦਾ ਸਰ। ਇਸ ਕਰਕੇ ਮਾਨਯੋਗ ਕਮਿਸ਼ਨ ਨੂੰ ਵਾਰਨਿੰਗ
ਚਾਹੇ ਉਹ ਦਲਿਤਾਂ ਨੂੰ ਗਾਲਾਂ ਹੀ ਕੱਢੀਆਂ ਹੋਣ ਤਾਂ ਵੀ ਇਲੈਕਸ਼ਨ ਕਮਿਸ਼ਨ ਛੱਡ ਸਕਦਾ ਆ।
ਸਰ ਉਹਦੇ ਵਿੱਚ ਹੁਣ ਜਿਹੜੇ ਸਰ ਜਿਹੜਾ SC ST act ਦਾ ਕਹਿ ਰਹੇ
ਹੁਣ ਮੰਨ ਲਓ ਰਾਜਾ ਵੜਿੰਗ ਜੀ ਵਾਲਾ ਮਾਮਲਾ ਸੀ, ਉਸ ਮਾਮਲੇ 'ਚ ਵੀ ਮੈਂ ਤੁਹਾਨੂੰ ਯਾਦ ਕੀਤਾ ਸੀ, RO ਨੂੰ ਵੀ ਔਰ DEO ਨੂੰ ਵੀ, ਜ਼ਿਲ੍ਹਾ ਚੋਣ ਅਫਸਰ ਨੂੰ ਵੀ।
ਜੀ। ਜੀ ਸਰ। ਜੀ ਸਰ। ਜੀ ਸਰ।
ਔਰ ਇਹ ਜਿਹੜਾ ਪ੍ਰਤਾਪ ਸਿੰਘ ਬਾਜਵਾ ਜੀ, ਬਾਬਾ ਜੀਵਨ ਸਿੰਘ ਦੀ ਫੋਟੋ, ਉਹਦੇ 'ਚ ਵੀ ਮੈਂ ਯਾਦ ਕੀਤਾ ਸੀ। ਇਲੈਕਸ਼ਨ ਕਮਿਸ਼ਨ ਮੈਨੂੰ ਚਿੱਠੀ ਲਿਖਦਾ ਆ ਕਿ ਸਾਨੂੰ ਇਦਾਂ ਲੱਗਦਾ ਸੀ ਤੁਸੀਂ ਇੰਟਰਫੇਅਰ ਕਰ ਰਹੇ ਆ, ਔਰ ਲੈਟਰ 'ਚ ਲਿਖਿਆ ਵੀ it is requested to withdraw the letter, ਵੀ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ SC commission ਆਪਣਾ ਲੈਟਰ ਵਿਡਰਾ ਕਰੇ।
ਜੀ ਸਰ।
ਕਿਆ SC commission ਹੁਣ ਦਲਿਤਾਂ ਨਾਲ ਗਾਲੀ ਗਲੋਚ ਹੋਣ ਦੇਵੇ? ਕਿਆ SC commission ਜਿਹੜੀ ਦਲਿਤ ਗੁਰੂ ਮਹਾਂਪੁਰਸ਼ਾਂ ਦੀ ਫੋਟੋ ਆ, ਉਹਦੀ ਬੇਅਦਬੀ ਕਰਨ ਦਈਏ ਸਾਰਿਆਂ ਨੂੰ? ਕਿਆ ਚੋਣ ਕਮਿਸ਼ਨ ਇਹ ਚਾਹੁੰਦਾ ਆ?
ਇਹ ਦੱਸੋ ਮੈਨੂੰ, ਇਸ ਗੱਲ ਦਾ ਕੀ ਉੱਤਰ ਹੈ ਜੀ?
ਨਹੀਂ ਸਰ, ਇਹਦੇ 'ਚ ਬੇਨਤੀ ਇਹ ਹੈ ਕਿ ਇਹਦੇ 'ਚ ਅਲੱਗ-ਅਲੱਗ ਸੈਕਸ਼ਨ ਹੈਗੇ ਆ। ਮੈਂ ਸਰ ਨੂੰ ਜਿੱਦਾਂ ਦੱਸਿਆ ਕਿ ਆਪਾਂ ਬੇਨਤੀ ਕੀਤੀ ਕਿ ਆਪਾਂ ਆਰਪੀ ਐਕਟ 'ਚ ਕਾਰਵਾਈ ਇਹਦੇ 'ਚ ਹੁੰਦੀ ਹੈ, ਪਰ ਕਿਉਂਕਿ ਇਹਦੇ ਵਿੱਚ ਇਹਨਾਂ ਨੂੰ ਤਾੜਨਾ ਦਿੱਤੀ ਹੈ, ਜੇ ਇਨ ਫਿਊਚਰ if ਕਰਦੇ ਆ ਕੋਈ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ, ਕਿਉਂਕਿ ਅਲੱਗ-ਅਲੱਗ ਸੈਕਸ਼ਨ ਹੈਗੇ ਆ ਜਿਹਦੇ ਤਹਿਤ ਕਾਰਵਾਈ ਬਣਦੀ ਹੈ।
ਜਿਹੜਾ ਮੈਂ ਤੁਹਾਡੇ ਤੋਂ ਮੰਗਿਆ ਸੀ ਸਮਾਨ।
ਤੁਸੀਂ ਸਰ SC ST act ਦੇ ਵਿੱਚ ਕਿਹਾ ਸੀਗਾ ਕਿ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਮੈਂ ਪਰਚਾ ਨਹੀਂ ਦਰਜ ਕੀਤਾ ਕਿਹਾ ਸੀਗਾ ਜੀ।
ਮੰਗੀ ਰਿਪੋਰਟ ਮੰਗੀ ਸੀ ਸਰ।
ਦਿਖਾ ਲਓ।
ਤੇ ਸਰ ਦਾ ਜਿਹੜਾ ਲੈਟਰ ਹੈਗਾ ਨਾ ਮੇਰੀ ਆ ਸਰ ਵਿੱਚ ਤੁਸੀਂ।
ਕੱਢੋ। ਦੇਖੋ ਕੀ ਮੰਗਿਆ ਹੈ।
ਆਹ ਸੀਗਾ SC ST ਅੱਤਿਆਚਾਰ ਰੋਕੂ ਐਕਟ 19 ਦੇ ਤਹਿਤ ਪੜਤ, ਕਿਉਂਕਿ ਸਰ ਉਹ ਇਹਦੇ ਵਿੱਚ ਹੈ ਨਹੀਂ ਆ, ਮਤਲਬ MCC ਜਿਹੜਾ ਹੈ ਇਹਦੇ ਚ ਸਿਰਫ RP act ਜਿਹੜਾ 1951 ਦੇ ਤਹਿਤ ਜਿਹੜੀ ਹੁੰਦੀ ਹੈ।
ਅੱਛਾ, ਤੁਸੀਂ ਮੈਂ ਪੁੱਛਿਆ ਸੀ ਵੀ ਕਿਆ ਇਹ ਤੁਹਾਡੇ ਕੋਲ ਬਣਦਾ ਕੋਈ ਕੋਡ ਆਫ ਕੰਡਕਟ ਦਾ ਜਾਂ ਹੋਰ? ਤੁਸੀਂ ਕਹਿ ਦਿੱਤਾ ਵੀ ਸਾਡੇ ਕੋਲ ਨਹੀਂ ਹੈਗਾ, ਇਹ ਆਨਸਰ ਆ ਗਿਆ ਤੁਹਾਡਾ। ਇੱਕ ਮੈਨੂੰ ਹੋਰ ਦੱਸੋ ਵੀ ਜਿਹੜਾ ਤੁਹਾਡਾ ਜਿਹੜੀਆਂ ਵੀ ਤੁਹਾਡੀਆਂ ਪਾਵਰਾਂ ਨੇ, ਜਿਹੜੀ ਵੀ ਆਪਾਂ ਚਿੱਠੀ ਪੱਤਰ ਜਾਰੀ ਕਰਦੇ ਆ, ਉਹ ਕਿੱਥੇ ਆ ਕਿਤਾਬਾਂ ਤੁਹਾਡੀਆਂ ਜਿਹੜੀਆਂ ਜਿਹਨਾਂ ਦੇ ਆਧਾਰ ਤੇ ਤੁਸੀਂ ਚੋਣ ਰਿਪਰੈਜ਼ੈਂਟਡ ਐਕਟ ਆਇਆ?
ਜੀ ਸਰ। ਸਰ, ਆਹ ਸਾਡੀ ਮਾਡਲ ਕੋਡ ਆਫ ਕੰਡਕਟ ਦਾ ਇੱਕ ਇਲੈਕਸ਼ਨ ਕਮਿਸ਼ਨ ਵੱਲੋਂ ਨਾ, ਇਹਦੇ ਵਿੱਚ ਸਾਰਾ ਮੈਂਸ਼ਨ ਹੈਗਾ।
ਹਾਂ, ਆ ਮੈਨੂੰ ਤੁਹਾਡਾ ਚੋਣ ਕਮਿਸ਼ਨ ਇਹ ਲਿਖਦਾ ਕਿ during the election will cause interference in conduct of election and may be tantamount to undue influence it, and therefore, ਤੁਹਾਡਾ ਇਲੈਕਸ਼ਨ ਕਮਿਸ਼ਨ ਮੈਨੂੰ ਲਿਖ ਰਿਹਾ, therefore you are requested to withdraw the above said letter summoning the above officer with intimation to this officer. ਵੀ ਕਿਆ ਹੁਣ SC commission ਚੋਣ ਕਮਿਸ਼ਨ ਦੀ ਚੋਣ ਪ੍ਰਕਿਰਿਆ ਦੇ ਦੌਰਾਨ ਕਿਆ ਦਲਿਤਾਂ ਤੇ ਉਹ ਫਿਰ ਗਾਲੀ ਗਲੋਚ ਹੋਣ ਦੇਵੇ?
ਜੀ ਸਰ। ਸਰ, ਐਕਚੁਅਲੀ ਜਿਹੜੀ ਕਮਿਸ਼ਨ ਵੱਲੋਂ ਸਰ ਨੂੰ ਲੈਟਰ ਆਈ ਹੈ, ਇਹਦੇ ਵਿੱਚ ਕਿਉਂਕਿ ਮੈਂ ਰਿਟਰਨਿੰਗ ਆਫੀਸਰ, ਜਿਵੇਂ ਅਸੀਂ ਉਹ ਸਟੇਸ਼ਨ ਨਹੀਂ ਛੱਡ ਸਕਦੇ ਹੁੰਦੇ। ਤੇ ਉਹਦੇ ਚ ਮੈਂ ਸਰ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਸਰ ਨਾਲ ਗੱਲਬਾਤ ਹੋਈ ਸੀਗੀ, ਉਦੋਂ ਸਾਡਾ ARO ਆ ਗਏ ਸੀਗੇ, ਕਿਉਂਕਿ ਰਿਟਰਨਿੰਗ
ਮੈਂ ਇਲੈਕਸ਼ਨ ਕਮਿਸ਼ਨ ਦੀ ਗੱਲ ਮੰਨ ਲਈ।
ਜੀ ਸਰ।
ਲੈਟਰ ਤਾਂ ਮੈਂ ਵਿਡਰਾ ਨਹੀਂ ਸੀ ਕਰ ਸਕਦਾ।
ਜੀ।
ਪਰ ਮੈਂ ਤਰੀਕ ਜਿਹੜੀ ਚੇਂਜ ਕਰਤੀ ਸੀ ਵੀ ਆਫਟਰ ਦੀ ਜਦੋਂ ਤੁਹਾਡਾ ਕੋਡ ਆਫ ਕੰਡਕਟ ਖਤਮ ਹੋ ਜਾਏ, ਤੁਹਾਡੀ ਚੋਣ ਪ੍ਰਕਿਰਿਆ ਖਤਮ ਹੋ ਜਾਏ, ਉਹ 16 ਨੂੰ ਖਤਮ ਹੋ ਗਈ, 17 ਨੂੰ ਅਸੀਂ ਅੱਜ ਤੁਸੀਂ 17 ਨੂੰ ਆ ਗਏ।
ਅੱਜ ਅਸੀਂ ਆ ਗਏ। ਜੀ ਜੀ।
ਹੁਣ ਮੇਰਾ ਸਵਾਲ ਇਹ, ਮੈਂ ਕਿੱਥੋਂ ਉੱਤਰ ਲੱਭਾਂ ਇਹਦਾ ਵੀ ਜੇ ਚੋਣ ਪ੍ਰਕਿਰਿਆ ਦੌਰਾਨ ਦਲਿਤਾਂ ਤੇ ਅੱਤਿਆਚਾਰ ਹੋ ਜਾਏ ਤੇ ਇਲੈਕਸ਼ਨ ਕਮਿਸ਼ਨ ਕਹੇ ਜੀ ਤੁਸੀਂ ਇੰਟਰਫੇਅਰ ਨਹੀਂ ਕਰ ਸਕਦੇ, ਫਿਰ ਮੈਂ ਕਿਹਨੂੰ ਪੁੱਛਾਂ ਜੀ? ਇਹ ਸਵਾਲ ਮੈਂ ਕਿਹਨੂੰ ਪਾਵਾਂ? ਮੈਨੂੰ ਗਾਈਡ ਕਰਿਓ ਮਾੜਾ ਜਿਹਾ।
ਨਹੀਂ ਸਰ, ਜੇ ਕੋਈ ਮਤਲਬ ਕੋਈ ਇਦਾਂ ਦੀ ਵਰਡਿੰਗ ਬੋਲਦਾ ਜਿਹਦਾ ਵੱਡੇ ਪੱਧਰ ਤੇ ਵਾਇਲੈਂਸ ਹੁੰਦੀ ਆ, ਕਾਸਟ ਜਾਂ ਮਤਲਬ ਕਾਸਟ ਬੇਸਡ, ਤੇ ਉਹਦੇ ਤਹਿਤ ਫਿਰ ਐਕਸ਼ਨ ਵੀ ਹੋ ਸਕਦਾ ਸਰ, ਬਟ
ਜਿੱਥੇ ਬਾਬਾ ਜੀਵਨ ਸਿੰਘ ਦੀ ਤਸਵੀਰ ਹੈ ਨਾ SDM ਸਾਹਿਬ, ਜੇ ਉੱਥੇ ਕਿਤੇ ਗੁਰੂ ਰਵਿਦਾਸ ਦੀ ਤਸਵੀਰ ਲਾਈ ਹੁੰਦੀ ਕਾਂਗਰਸ ਨੇ, ਔਰ ਇੱਥੇ ਦੁਆਬੇ ਦੇ ਵਿੱਚ ਤਾਂ ਪੂਰਾ ਹੱਲਾ ਗੁੱਲਾ ਹੋ ਜਾਣਾ ਸੀਗਾ, ਪੂਰਾ ਵਾਇਓਲੇਸ਼ਨ, ਪੂਰਾ ਮਤਲਬ ਲਾਅ ਐਂਡ ਆਰਡਰ ਖਤਮ ਹੋ ਜਾਣਾ ਸੀਗਾ।
ਜੀ। ਜੀ।
ਦੁਆਬੇ 'ਚ ਤਾਂ ਮੈਨੂੰ ਪਤਾ ਨਾ, ਮੈਂ ਤਾਂ ਕਲਪਨਾ ਕੀਤੀ ਜੀ ਇਸ ਗੱਲ ਦੀ। ਮਤਲਬ ਉਸ ਵੇਲੇ ਇਲੈਕਸ਼ਨ ਕਮਿਸ਼ਨ ਕਿਆ ਹੁਣ ਇਹ ਦੇਖੀ ਜਾਊਗਾ ਅਸੀਂ ਇੰਟਰਫੇਅਰ ਨਾ ਕਰੀਏ? ਇਹਦਾ ਸਵਾਲ ਮੈਂ ਕਿਹਨੂੰ ਪੁੱਛਾਂ?
ਤੇ ਸਰ ਉਹ ਆਪਾਂ
ਮਤਲਬ ਮੇਰਾ ਸਵਾਲ ਹੈ, ਇਸ ਜਗਿਆਸਾ ਵਾ ਸਵਾਲ ਹੈ ਮੇਰਾ ਇਹ।
ਜੀ ਸਰ। ਜੀ।
ਕਾਰਵਾਈ ਬਸ ਨਹੀਂ ਹੈ, ਜਗਿਆਸਾ ਬਸ ਹੈ ਵੀ ਆਪਾਂ ਇਹਨੂੰ ਕਿੱਦਾਂ ਠੀਕ ਕਰ ਸਕਦੇ। ਮੰਨ ਲਓ ਡੂਰਿੰਗ ਦਾ ਇਲੈਕਸ਼ਨ ਪ੍ਰੋਸੀਜਰ ਇਹ ਕਾਂਡ ਹੋ ਜਾਂਦੇ ਆ।
ਸਰ, ਇਹਦੇ 'ਚ ਜਿੱਦਾਂ ਸਰ ਨੇ SC ST ਦਾ ਤੁਸੀਂ ਸਾਨੂੰ ਲਿਖ ਕੇ ਭੇਜਿਆ ਹੈਗਾ, ਉਹਦੇ ਵਿੱਚ ਆਪਾਂ ਜੇ ਕੋਈ ਕੰਪਲੇਂਟ ਕਰੇ ਤੇ ਉਹਦੇ ਬੇਸ ਦੇ ਉੱਤੇ, ਕਿਉਂਕਿ ਅਸੀਂ ਚਾਹੇ ਜੇ RO ਜਾਂ GEO, DC ਸਾਹਿਬ, ਤੇ ਉਹ ਮਤਲਬ ਅਸੀਂ ਉਹਦੇ 'ਚ ਸਾਡੀ ਅਸੀਂ SC ST act ਵਾਲਾ ਹੈ ਨਹੀਂ ਪ੍ਰੋਵੀਜ਼ਨ, ਤੇ ਅਸੀਂ ਤਾਂ RPA ਜਿਹੜਾ ਸਾਡਾ 1951 ਦੇ ਤਹਿਤ ਜਿਹੜੀ ਸੀ ਸਰ ਕਾਰਵਾਈ ਹੁੰਦੀ ਸਾਡੇ।
ਇੱਕ ਮੈਨੂੰ ਉਹ ਦੱਸੋ ਵੀ ਅਸੀਂ ਇੰਟਰਫੇਅਰ ਨਹੀਂ ਕਰ ਸਕਦੇ, ਇਹ ਤੁਹਾਡੇ ਕਿਹੜੇ ਕਾਨੂੰਨ 'ਚ ਲਿਖਿਆ ਹੈ? ਉਹ ਮੈਨੂੰ ਪੜ੍ਹਾ ਦਿਓ ਮਾੜਾ ਜਿਹਾ।
ਐਕਚੁਅਲੀ
ਵੀ ਅਸੀਂ SC commission ਜਿਹਦੇ ਕੋਲੇ ਪਾਵਰਾਂ ਆ to summoning the any person, ਤੇ ਇਲੈਕਸ਼ਨ ਕਮਿਸ਼ਨ ਐਨੀ ਪਰਸਨ 'ਚ ਕਿਉਂ ਨਹੀਂ ਆਉਂਦਾ?
ਜੀ ਸਰ।
ਉਹ ਕਿੱਥੇ ਲਿਖਿਆ ਆ?
ਸਰ ਉਹਦੇ 'ਚ ਇਸ ਕਰਕੇ ਸਰ ਨੂੰ ਰਿਕੁਐਸਟ ਕੀਤੀ ਗਈ ਸੀ ਕਿਉਂਕਿ ਸਰ ਇਲੈਕਸ਼ਨ ਦੇ ਦੌਰਾਨ ਜੇ RO ਉੱਥੋਂ ਮੈਂ ਆ ਜਾਂਦਾ, ਉਹਨਾਂ ਨੇ ਲੈਟਰ 'ਚ ਇਹੀ ਲਿਖਿਆ ਹੈਗਾ ਕਿ ਜਦੋਂ ਸਾਨੂੰ ਬੁਲਾਉਣ ਬਾਰੇ।
ਉਹ ਐਗਰੀ ਕਰ ਗਿਆ ਜੀ ਮੈਂ।
ਜੀ ਜੀ ਜੀ
ਮੈਂ ਜੋ ਮਾਨਯੋਗ ਤੁਹਾਡੇ ਸਟੇਟ ਦੇ ਆਫੀਸਰ ਸਾਹਿਬ ਨੇ ਲਿਖਿਆ, ਚੀਫ ਇਲੈਕਸ਼ਨ, ਤੇ ਉਹ ਆਪਾਂ ਉਹਨੂੰ ਫੋਲੋ ਕਰ ਲਿਆ, ਆਪਾਂ ਮੰਨ ਲਿਆ ਵੀ ਤੁਹਾਨੂੰ ਅਸੀਂ, ਮੈਂ ਲੈਟਰ ਨਹੀਂ ਵਿਦਡਰਾ ਕਰ ਸਕਦਾ, ਪਰ ਮੈਂ ਤੁਹਾਨੂੰ 17 ਤੋਂ ਬਾਅਦ after the code of conduct ਬੁਲਾਉਂਗਾ।
ਜੀ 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 ਸਰ। ਉਹਦੇ ਸਰ ਰਿਕੁਐਸਟ ਇਹ ਹੈ ਕਿ ਜਿੱਦਾਂ
ਇਨ ਫਿਊਚਰ ਇਹ ਪ੍ਰੋਬਲਮ ਆ ਜਾਏ, ਮੈਂ ਤਾਂ ਇਨ ਫਿਊਚਰ ਬਾਰੇ ਸੋਚ ਰਿਹਾ ਨਾ ਮੈਂ।
ਜੀ ਨਹੀਂ, ਇਨ ਫਿਊਚਰ ਸਰ ਉਹ ਫਿਰ ਹੁਣ ਕਿਉਂਕਿ ਉਸ ਟਾਈਮ ਤੇ ਅਸੀਂ ਮਤਲਬ ਡੈਪੂਟੇਸ਼ਨ ਤੇ, ਜਿੱਦਾਂ ਮੈਂ DC ਸਾਹਿਬ, ਜਿੱਦਾਂ ਅਸੀਂ ਇਲੈਕਸ਼ਨ ਕਮਿਸ਼ਨ ਦੇ ਡੈਪੂਟੇਸ਼ਨ ਤੇ ਸੀ ਕੋਡ ਆਫ ਕੰਡਕਟ ਦੇ ਦੌਰਾਨ, ਉਹ 16 ਤੱਕ ਸੀਗਾ।
ਹਾਂ,
ਹੁਣ ਇਨ ਫਿਊਚਰ ਕੋਈ ਇਨਸੀਡੈਂਟ ਹੁੰਦਾ, ਉਦੋਂ ਮੈਂ ਐਜ਼ ਅ ਰਿਟਰਨਿੰਗ ਅਫਸਰ ਸੀਗਾ, ਹੁਣ ਮੈਂ ਐਜ਼ SDM ਬੈਠਾ ਜੀ ਸਰ ਕੋਲ।
ਹਾਂ,
ਜੇ ਮਤਲਬ ਕੋਈ ਕੰਪਲੇਂਟ ਉੱਥੇ ਦਾਇਰ ਕਰਾਉਂਦਾ ਹੈਗਾ ਤੇ ਉੱਥੇ ਪੁਲਿਸ, ਕਿਉਂਕਿ ਪੁਲਿਸ ਨੇ ਹੀ ਇਹਦੇ ਤੇ ਵਿਭਾਗ ਨੇ ਕਾਰਵਾਈ ਕਰਨੀ ਸਰ SC ST act ਦੇ ਵਿੱਚ।
ਦੇਖੋ ਜਿਹੜਾ ਚੀਫ ਇਲੈਕਸ਼ਨ ਆਫੀਸਰ ਹੈ ਜਾਂ ਉਹਨਾਂ ਦਾ ਆਫਿਸ ਹੈ, ਉਹ ਕੰਸਟੀਟਿਊਸ਼ਨਲ ਬਾਡੀ ਹੈ।
ਜੀ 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 ਸਰ।
SC ST commission ਇਹ ਵੀ ਕੰਸਟੀਟਿਊਸ਼ਨਲ ਬਾਡੀ ਹੈ, ਸੰਵਿਧਾਨਕ ਵਿਧਾਨਕ, ਠੀਕ ਹੈ, ਸਟੈਚੂਰੀ ਹੈ।
ਜੀ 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 ਜੀ
ਤਾਂ ਦੋ ਜਿਹੜੀਆਂ ਕਾਨੂੰਨ ਦੀਆਂ ਪਾਲਣਾ ਕਰਨ ਵਾਲੀਆਂ ਦੋ ਸੰਸਥਾਵਾਂ ਦਾ ਟਕਰਾਓ ਤਾਂ ਨਹੀਂ ਨਾ ਹੋਣਾ ਚਾਹੀਦਾ।
ਜੀ।
ਜੇ ਇਹ ਟਕਰਾਓ ਹੁੰਦਾ ਆ ਫਿਰ ਤਾਂ ਲਾਅ ਐਂਡ ਆਰਡਰ, ਕੰਸਟੀਟਿਊਸ਼ਨਲ ਸਾਰਾ ਸਟਰਕਚਰ ਜਿਹੜਾ ਆ ਉਹ ਖਤਮ ਹੁੰਦਾ ਆ। ਮੈਂ ਤਾਂ ਇਹਨੂੰ ਠੀਕ ਕਰਨਾ ਚਾਹੁੰਦਾ ਤਾਂ ਜੋ ਫਿਊਚਰ 'ਚ ਇਹ ਟਕਰਾਅ ਨਾ ਹੋਵੇ।
ਜੀ ਸਰ।
ਕੋਈ ਮੈਨੂੰ ਰੂਲ ਇਦਾਂ ਦੇ ਦਿਖਾ ਲਓ ਜਿਹਦੇ 'ਚ ਇਹ ਲਿਖਿਆ ਹੋਵੇ ਕਿ ਵੀ ਜਦੋਂ ਇਲੈਕਸ਼ਨ ਪ੍ਰਕਿਰਿਆ ਚੱਲਦੀ ਹੋਵੇ ਤਾਂ ਅਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ। ਉਹ ਕਿੱਥੇ ਲਿਖਿਆ ਆ?
ਨਹੀਂ ਸਰ, ਉਹਦੇ 'ਚ ਇਹ ਹੈਗਾ ਬੇਨਤੀ ਕਿ ਜਦੋਂ, ਕਿਉਂਕਿ ਮੈਂ ਐਜ ਏ ਰਿਟਰਨਿੰਗ ਅਫਸਰ ਮਤਲਬ ਬਹੁਤ ਜ਼ਿਆਦਾ ਸਿਰਫ ਲਾਅ ਐਂਡ ਆਰਡਰ ਤੋਂ ਇਲਾਵਾ ਇੰਨਾ ਕੁ ਜ਼ਿਆਦਾ ਕੰਮ ਹੁੰਦਾ ਕਿ ਜੇ ਮੰਨ ਲਓ ਰਿਟਰਨਿੰਗ ਅਫਸਰ ਉੱਥੋਂ ਆਉਂਦਾ ਆਪਣੇ ਸਟੇਸ਼ਨ ਤੋਂ ਤੇ ਇਲੈਕਸ਼ਨ ਅਫੈਕਟਡ ਹੋ ਸਕਦੀ ਆ, ਕਿਉਂਕਿ ਇੱਕ ਇੱਕ ਦਿਨ ਜਾਂ।
ਉਹਨੂੰ ਐਗਰੀ ਕਰ ਗਿਆ ਸਾਹਿਬ ਬਹਾਦਰ, ਆਪਾਂ ਉਹਨੂੰ ਫੋਲੋ ਕਰ ਗਿਆ।
ਜੀ ਜੀ
ਜੋ ਮੈਨੂੰ ਚੀਫ ਇਲੈਕਸ਼ਨ ਆਫੀਸਰ ਸਾਹਿਬ ਨੇ ਚਿੱਠੀ ਪਾਈ, ਮੈਂ ਉਹਨੂੰ ਡਿਲੇ ਕਰਤਾ ਸੀ,
ਜੀ ਸਰ।
ਠੀਕ ਹੈ। ਤੇ ਮੇਰਾ ਸਵਾਲ ਹੈ ਵੀ ਇਹਦੇ 'ਚ ਇਹਨਾਂ ਨੇ ਲਿਖਿਆ cause interference in conduct election, ਇੱਕ ਤਾਂ ਤੁਸੀਂ ਉਹ ਹੋ ਗਿਆ, ਔਰ ਇਹ ਮੈਨੂੰ ਜਿਹੜਾ ਹੈਗਾ, ਮੈਨੂੰ ਤੁਸੀਂ ਆਪਣੀ ਕੋਈ ਕਿਤਾਬਾਂ ਪੜ੍ਹਾ ਸਕਦੇ ਆ? ਰਿਪਰੈਜ਼ੈਂਟੇਸ਼ਨ ਐਕਟ 51 ਕਿਆ ਜਾਂ 50 ਕਿਆ ਹੈ, ਉਹ ਕਾਪੀਆਂ ਲਿਆਂਦੀਆਂ ਮੇਰੇ ਲਈ?
ਉਹ ਮੈਂ ਤੁਹਾਨੂੰ ਦੇ ਦਿੰਦਾ ਕਾਪੀਆਂ ਸਰ। ਇਹਦੇ ਚ ਆ ਸਰ, ਆ ਲੀਗਲ ਸਟੇਟਸ ਜਿਹੜਾ ਹੈਗਾ ਨਾ ਇਹਦਾ, ਆਹ ਦੇਖੋ, ਇਹਦੇ ਚ ਸਾਰਾ ਲਿਖਿਆ।
ਉਹ ਕਾਪੀਆਂ।
ਜਿਹੜੀ ਆਪਾਂ ਹੈਗੇ communal feeling for securing vote and use, ਇਹਦੇ ਚ ਸੈਕਸ਼ਨ 123(3 ਤੇ ਸੈਕਸ਼ਨ 125 ਆਰਪੀ ਐਕਟ 1951 ਹੈ। ਬਟ ਇਹ ਆ ਕਿ ਜੇ ਮੰਨ ਲਓ ਫਸਟ ਟਾਈਮ ਬੰਦਾ ਕੋਈ ਗਲਤੀ ਕਰਦਾ, ਕਿਉਂਕਿ ਜਿਹੜਾ ਮਾਡਲ ਕੋਡ ਆਫ ਕੰਡਕਟ ਹੈਗਾ, ਇਹ ਇੱਕ ਸੈਟ ਆਫ ਨੋਰਮਸ ਹੈਗਾ ਜਿਹੜਾ ਪੋਲੀਟੀਕਲ ਪਾਰਟੀਆਂ ਤੇ ਇਲੈਕਸ਼ਨ ਕਮਿਸ਼ਨ ਦੀ ਆਪਸੀ ਇੱਕ ਮਿਊਚੁਅਲ ਅੰਡਰਸਟੈਂਡਿੰਗ ਆ।
ਮੈਂ ਐਗਰੀ ਕਰ ਗਿਆ।
ਜੀ ਸਰ, ਇਹਦੇ ਵਿੱਚ ਇਹ ਹੈ ਕਿ ਵਾਰਨਿੰਗ ਜਿਹੜੀ ਫਸਟ ਟਾਈਮ ਦਿੱਤੀ ਜਾ ਸਕਦੀ ਹੈ ਤੇ
ਕਿਤੇ ਲਿਖਤ ਵਿੱਚ ਕਿੱਥੇ ਆ? ਮੇਰੀ ਕਮਿਸ਼ਨ ਲਈ ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ, ਕੁਛ ਇਦਾਂ ਦਾ ਡਾਟਾ ਜਿਹੜਾ ਜਮ੍ਹਾਂ ਕਰਾਓ।
ਉਹ ਮੈਂ ਕਰਵਾ ਦਿੰਦਾ sir.
Please, thank you.
ਜੀ ਸਰ, ਜੀ।
Thank you.
Thank you sir.